ਸਾਉਣ ਮਹੀਨਾ ਸ਼ੁਰੂ ਹੁੰਦੇ ਹੀ ਸ਼ਿਵ ਮੰਦਿਰਾਂ ਦੇ ਵਿੱਚ ਜਿਹੜੀ ਆ ਭਗਤਾਂ ਦਾ ਭੀੜ ਲੱਗਣੀ ਜਿਹੜੀ ਸ਼ੁਰੂ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ KRT News Network ਇਸ ਵੇਲੇ ਤੁਹਾਨੂੰ ਹਲਕਾ ਭੋਆ ਦੇ ਚਟਪਟ ਬਣੀ ਮੰਦਿਰ ਦੇ ਵਿੱਚ ਜਿਹੜਾ ਤੁਹਾਨੂੰ ਲੈ ਕੇ ਆਇਆ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਚਟਪਟ ਬਣੀ ਮੰਦਿਰ ਦੇ ਵਿੱਚ ਜਿਹੜੇ ਸ਼ਰਧਾਲੂ ਦੂਰ ਦੂਰ ਤੋਂ ਆ ਕੇ ਸ਼ਿਵ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਪਏ ਨੇ। ਜੇ ਆਪਾਂ ਮੰਦਿਰ ਦੀ ਗੱਲ ਕਰੀਏ ਤੇ ਇਸ ਮੰਦਿਰ ਦੇ ਵਿੱਚ, ਇਸ ਜੰਗਲ ਦੀ ਗੱਲ ਕਰੀਏ, ਇਸ ਜੰਗਲ ਜਿਹੜਾ ਆ ਰਾਤੋਂ ਰਾਤ ਤਿਆਰ ਹੋਇਆ ਸੀਗਾ ਔਰ ਇਸ ਮੰਦਿਰ ਦੀ ਜਿਹੜੀ ਮਾਨਤਾ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਦੂਰ ਦੂਰ ਤੋਂ ਲੋਕ ਇੱਥੇ ਆ ਕੇ ਸ਼ਿਵ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਪਏ ਨੇ। ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਮੰਦਿਰ ਦੇ ਅੰਦਰ ਔਰ ਸਥਾਨੀ ਜਿਹੜੇ ਲੋਕ ਇੱਥੇ ਮੱਥਾ ਟੇਕਣ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਇੱਥੋਂ ਦੇ ਜਿਹੜੇ ਪੁਜਾਰੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਮੰਦਿਰ ਦੇ ਇਤਿਹਾਸ ਬਾਰੇ ਜਾਣਾਂਗੇ।
आज तपोस्थान सिद्ध बाबा चटपट नायक के स्थान पे शिव मंदिर में अनेक प्रांतों, ਕਈ ਤਰ੍ਹਾਂ ਤੋਂ, ਕਈ ਜਗ੍ਹਾ ਤੋਂ ਦੁਨੀਆ ਤੇ ਆਈ ਸੰਗਤ ਆਈ ਹੈ। ਕੋਈ ਗੁਰਦਾਸਪੁਰੋਂ, ਕੋਈ ਹਿਮਾਚਲ, ਪੰਜਾਬ, ਪਠਾਨਕੋਟ, ਕਿਤੇ ਕਈ ਤਰ੍ਹਾਂ ਤੋਂ ਆ ਕੇ ਨਤਮਸਤਕ ਹੋਏ, ਭੋਲੇ ਬਾਬਾ ਕੇ ਜਲ ਅਰਪਣ ਕੀਤਾ, ਜਲ ਅਭਿਸ਼ੇਕ ਕੀਤਾ, ਪਾਠ ਪੂਜਾ ਕਰਕੇ शंकर भगवान का आशीर्वाद प्राप्त किया। और आज सावन मास बड़ा ही पवित्र मास हमारे ग्रंथों में लिखा गया है, क्योंकि सावन मास में माँ पार्वती को भोले बाबा जी ने अमर कथा सुनाई थी, जो आज अमरनाथ जी यात्रा चल रही है। इसी मास में अमरनाथ की यात्रा चलती है और इसी मास में सावन मास जो भोले बाबा के भक्तों के द्वारा जल अर्पण करते, भगवान का, शंकर जी का आशीर्वाद प्राप्त करते हैं। तो सावन मास में बड़ा पवित्र मानते हुए आज अनेक जहाँ जनता, जहाँ संगत पहुँची है बाबा के दरबार पे, तप स्थान पे, सिद्ध बाबा चटपट नायक बनी में, वो अपने आप भाग्यशाली समझा और सत्संग, कीर्तन, भजन, भोले बाबा का गुणगान संगत कर रही है और भगवान शंकर उनका मनोकामना पूरी करे, सिद्ध चटपट नायक का आशीर्वाद सदा बना रहे। और ਇੱਥੇ ਦੁਕਾਨਾਂ ਵੀ ਬਹੁਤ ਖੂਬ ਸਜੀਆਂ ਹੋਈਆਂ और लंगर प्रसाद ਹਰ ਵੇਲੇ 24 घंटे चलता रहा है। और खासकर व्रत जिन्होंने रखा है, उनके लिए भी फलाहार प्रसाद का प्रबंध किया गया। और जहाँ आके बाबा जी के स्नान बौली में करके भक्त अपने ਸੁੱਖ ਦੀ ਪ੍ਰਾਪਤੀ ਕਰਦੇ ਹਨ, ਦੁੱਖ ਦਾ ਨਾਸ ਹੁੰਦਾ ਹੈ। ਔਰ ਸਾਰਿਆਂ ਨੂੰ ਇਸ ਸਾਵਣ ਮਾਸ ਕੇ ਪੂਰੇ ਦੇਸ਼ ਵਾਸੀਆਂ ਨੂੰ ਸ਼ੁਭਕਾਮਨਾਏਂ। ਜੈ ਬਾਬਾ ਚਟਪਟ ਨਾਇਕ ਕੀ, ਜੈ ਭੋਲੇਨਾਥ।
ਇੱਥੇ ਬਾਬਾ ਜੀ ਦਾ ਜਿਹੜਾ ਦਰਬਾਰ ਹੈ, ਰਾਤੋਂ ਰਾਤ ਤਿਆਰ ਹੋਇਆ। ਵੱਧ ਚੜ੍ਹ ਕੇ ਸ਼ਰਧਾਲੂ ਪਹੁੰਚਦੇ ਆ ਔਰ ਲੰਗਰ ਜਿਹੜਾ 24 ਘੰਟੇ ਚੱਲਦਾ ਹੈਗਾ। ਬਾਬਾ ਜੀ ਦੀ ਕਿਰਪਾ ਨਾਲ ਅੱਜ ਮੇਲੇ ਜਿਹੜੇ ਲੱਗ ਰਹੇ ਨੇ, ਇਹ ਬਾਬਾ ਚਟਪਟਨਾਥ ਦੀ ਕਿਰਪਾ ਨਾਲ। ਔਰ ਜਿਹੜੀ ਸੰਗਤ ਆ ਰਹੀ ਹੈ ਬਾਹਰੋਂ, ਇਹ ਬੜੀ ਸ਼ਰਧਾ ਤੇ ਵਿਸ਼ਵਾਸ ਨਾਲ ਦੂਰੋਂ ਦੂਰੋਂ ਪਿੰਡ ਵਿੱਚ, ਪਿੰਡ ਕਟਾਰੂ ਚੱਕ ਚ ਪਹੁੰਚ ਰਹੀ ਹੈ ਚਟਪਟ ਬਣੀ ਵਿਖੇ।
ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਬਾਬਾ ਚਟਪਟ ਨਾਥ ਜਿਹੜੇ ਕਿ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਆ ਔਰ ਦੁਨੀਆ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਪਹੁੰਚਦੀ ਹੈ। ਔਰ ਅਸੀਂ ਕਹਿੰਦੇ ਆ ਕਿ ਬਾਬਾ ਜੀ ਇਹਨਾਂ ਸਾਰਿਆਂ ਦੀਆਂ ਜਿਹੜੀਆਂ ਮਨੋਕਾਮਨਾ ਪੂਰੀਆਂ ਕਰਨ ਔਰ ਵੱਧ ਚੜ੍ਹ ਕੇ ਜਿਹੜੇ ਮੇਲੇ ਲੱਗੇ ਰਹਿਣ।
ਵਿਕਾਸ ਕੁਮਾਰ ਪਿੰਡ।
ਕੀ ਕਹਿਣਾ ਚਾਹੋਗੇ ਸਾਵਣ ਮਹੀਨੇ?
ਜੀ, ਇਹ ਪ੍ਰਾਚੀਨ ਮੰਦਿਰ ਹੈ ਕਾਫੀ ਟਾਈਮ ਦਾ। ਇੱਥੇ ਬਹੁਤ ਸ਼ਰਧਾ ਨਾਲ ਲੋਕੀ ਆਉਂਦੇ ਨੇ ਤੇ ਅਸੀਂ ਵੀ ਹਰ ਵਾਰ ਸੋਮਵਾਰ ਇੱਥੇ ਮੱਥਾ ਟੇਕਣ ਆਉਂਦੇ ਹਾਂ ਨੇਪਾਲ ਇਹ ਜੀ।
ਵਾਰ ਹੈ ਪਹਿਲਾ ਸੋਮ।
ਸੋਮਵਾਰ ਹੈ ਜੀ ਇਹ ਸਾਵਣ ਮਹੀਨੇ ਦਾ। ਅੱਵਲ ਤਾਂ ਰੋਜ਼ ਹੀ ਰਸ਼ ਰਹਿੰਦਾ ਆ ਵੀ ਇਹ ਜੇਠਾ ਸੋਮਵਾਰ ਆ ਗਏ ਤੇ ਬਹੁਤ ਜ਼ਿਆਦਾ ਰਸ਼ ਹੈ, ਸੰਗਤਾਂ ਆ ਰਹੀਆਂ ਨੇ, ਜਾ ਰਹੀਆਂ ਨੇ। ਮਹੰਤ ਜੀ ਵੱਲੋਂ ਲੰਗਰ ਦਾ ਪੂਰਾ ਪ੍ਰਬੰਧ ਕੀਤਾ ਆ। ਜਿਹਨੇ ਵਰਤ ਰੱਖਿਆ, ਉਹਨੂੰ ਸਿਉਲ ਦਾ ਪ੍ਰਸਾਦ ਦਿੱਤਾ ਜਾ ਰਿਹਾ ਆ। ਇਹ ਤੁਹਾਡੇ ਸਾਹਮਣੇ ਝਾਤੀ ਮਾਰ ਲਓ, ਸੰਗਤਾਂ ਦਾ ਕੋਈ ਪਤਾ ਨਹੀਂ ਕਿੰਨੀਆਂ ਕੁ ਆ ਰਹੀਆਂ ਨੇ, ਜਾ ਰਹੀਆਂ ਮੱਥਾ ਟੇਕ ਕੇ। ਔਰ ਜੋ ਵੀ ਇੱਥੇ ਆਉਂਦਾ, ਆਪਣੀਆਂ ਮੁਰਾਦਾਂ ਪੂਰੀਆਂ ਕਰਕੇ ਜਾਂਦਾ ਜੀ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ। ਸਾਡੀ ਅੱਖੀਂ ਦੇਖਦਿਆਂ ਮਹਿਸੂਸ ਹੋਇਆ ਕਿ ਸਾਡੇ ਸਾਹਮਣੇ ਪ੍ਰੈਕਟੀਕਲ ਹੋਇਆ ਕਿ ਜਿਹੜਾ ਕੋਈ ਪੁੱਤਰ ਦੀ ਆਸ ਲੈ ਕੇ ਆਉਂਦਾ, ਉਹਨੂੰ ਪੁੱਤਰ ਵੀ ਮਿਲਦਾ ਹੈ, ਨੌਕਰੀ ਵੀ ਮਿਲਦੀ ਆ। ਤੇ ਮੈਨੂੰ 45 ਸਾਲ ਤੋਂ ਵੱਧ ਹੀ ਹੋ ਗਿਆ, 46 ਸਾਲ ਹੋ ਗਏ ਜਾਂ ਇੱਥੇ ਆਉਂਦੇ ਸੇਵਾ, ਫਰੀ ਸੇਵਾ। ਹੰਸਰਾਜ ਕਟਾਰੂ ਚੱਕ ਮੇਰਾ ਪਿੰਡ ਹੈਗਾ ਜੀ। ਹਾਂਜੀ, ਤੇ ਸੇਵਾ ਤੇ ਆਈਦਾ, ਅਸੀਂ ਪੈਸੇ ਨਹੀਂ ਲੈਣੇ, ਫਰੀ ਸੇਵਾ ਕਰੀਦੀ ਆ, ਸਾਨੂੰ ਕੰਮ ਜ਼ਿਆਦਾ ਮਿਲਦਾ।